ਜਿਹੜੇ ਬੰਦੇ ਨੇ ਮੁਗਲ ਵੰਸ਼ ਦੀ ਨੀਂਹ ਰੱਖੀ ਭਾਰਤ ਦੇ ਵਿੱਚ, ਬਾਬਰ, ਇਸੇ ਮੁਲਕ ਦਾ ਹੋਇਆ। ਤੇ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ, ਤੇ ਉਹ ਪਹਿਲੀ ਵਾਰ ਸੀ ਮਤਲਬ ਕਿਸੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਹੋਵੇ ਤੇ ਉਹ ਸਮਰਪਣ ਕਰਦੇ ਰਹੇ।
ਨਹੀਂ ਤਾਂ ਸਾਰੇ ਆਤਮ ਸਮਰਪਣ ਹੀ ਕਰ ਦਿੰਦੇ ਸੀਗੇ।
ਉਹਨਾਂ ਦੇ ਵੰਸ਼ ਦਾ ਕੋਈ ਬਚਿਆ ਨਹੀਂ, ਪਰ ਗੁਰੂ ਦਾ ਖਾਲਸਾ ਹਾਲੇ ਵੀ ਹੈਗਾ ਤੇ ਹਮੇਸ਼ਾ ਰਹੂਗਾ।
ਹੂੰ
ਇਹ ਪੂਰਾ ਬੁਖਾਰਾ ਸ਼ਹਿਰ ਸੀ ਜਿਹੜਾ ਸਮੇਂ ਦੇ ਨਾਲ ਨਾਲ ਮਿੱਟੀ ਦੇ ਵਿੱਚ ਦੱਬਿਆ ਗਿਆ ਤੇ ਹੁਣ ਖੁਦਾਈ ਕਰਕੇ ਇਹਨੂੰ ਦੁਬਾਰਾ ਕੱਢਿਆ ਜਾ ਰਿਹਾ। ਇਹ ਉਹ ਵਾਲੇ ਕਿਲੇ ਦਾ ਮੇਨ ਦਰਵਾਜ਼ਾ ਹੈ।
ਬੁਖਾਰੇ ਤੋਂ ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਪਿਛਲੀ ਵੀਡੀਓ ਦੇ ਵਿੱਚ ਅਸੀਂ ਬੁਖਾਰਾ ਸ਼ਹਿਰ ਘੁੰਮ ਕੇ ਆਏ ਸੀ, ਪੁਰਾਣੀਆਂ ਇਮਾਰਤਾਂ ਦੇਖੀਆਂ ਸੀ ਤੇ ਕੁਝ ਹਿੱਸਾ ਰਹਿ ਗਿਆ ਸੀ। ਅਸੀਂ ਕਿਹਾ ਜਾਂਦੇ ਜਾਂਦੇ ਇਹ ਵੀ ਦੇਖ ਚੱਲੀਏ, ਕਿਉਂਕਿ ਅੱਜ ਹੀ ਅਸੀਂ ਇਸੇ ਵੀਡੀਓ ਦੇ ਵਿੱਚ ਅਸੀਂ ਤਾਸ਼ਕੰਦ ਚਲੇ ਜਾਣਾ ਆ, ਕਿਉਂਕਿ ਸਾਡੀ 4:20 ਦੀ ਟ੍ਰੇਨ ਹੈ। ਤੇ ਆਹ ਹਿੱਸਾ ਵੀ ਆ ਜਿਹੜਾ ਕਿਸੇ ਵੇਲੇ ਇੱਥੋਂ ਦਾ ਸ਼ਹਿਰ ਹੁੰਦਾ ਸੀ।
ਬਿਲਕੁਲ, ਤੇ ਇਹ ਪੂਰਾ ਬੁਖਾਰਾ ਸ਼ਹਿਰ ਸੀ ਜਿਹੜਾ ਸਮੇਂ ਦੇ ਨਾਲ ਨਾਲ ਮਿੱਟੀ ਦੇ ਵਿੱਚ ਦੱਬਿਆ ਗਿਆ ਤੇ ਹੁਣ ਖੁਦਾਈ ਕਰਕੇ ਇਹਨੂੰ ਦੁਬਾਰਾ ਕੱਢਿਆ ਜਾ ਰਿਹਾ
ਇਧਰਲੇ ਪਾਸੇ ਆਇਓ, ਉਹ ਦੇਖੋ ਕਿੰਨਾ ਹੱਲੇ ਡੂੰਘੇ ਤੱਕ ਉਹਨਾਂ ਨੇ ਪੱਟ ਵੀ ਲਿਆ, ਪਰ ਹੱਲੇ ਵੀ ਉਹਦੇ ਥੱਲੇ ਥੱਲੇ ਤੱਕ ਹੈਗਾ ਕੁਛ ਨਾ ਕੁਛ।
ਜੀ। ਕਿਉਂਕਿ ਇਹ ਰੇਗਿਸਤਾਨ ਆ ਇੱਕ ਤਰ੍ਹਾਂ ਇਹ ਪੂਰਾ ਸ਼ਹਿਰ ਜਿਹੜਾ ਨਾ, ਆਲੇ ਦੁਆਲੇ ਰੇਤਾ ਬਹੁਤ ਆ ਇਹਦੇ ਤੇ, ਹਨੇਰੀਆਂ ਤੂਫਾਨ ਆਏ ਹੋਣਗੇ ਜਾਂ ਪਤਾ ਨਹੀਂ ਕਿਹੜੇ ਕਿਹੜੇ ਭਾਣੇ ਵਾਪਰੇ ਹੋਣਗੇ ਜਿਨ੍ਹਾਂ ਦੇ ਨਾਲ ਕੁਦਰਤੀ ਆਫਤਾਂ ਦੇ ਨਾਲ ਇਹ ਪੁਰਾਣਾ ਜਿਹੜਾ ਸ਼ਹਿਰ ਸੀਗਾ ਇਹ ਹੇਠਾਂ ਨੱਪਿਆ ਗਿਆ।
ਆਹ ਦੇ ਉੱਪਰ ਤੱਕ ਕਾਫੀ ਸੀਗਾ ਹੋਣਾ ਨਾ।
ਇਹ ਤਾਂ ਬਾਅਦ ਚ ਹੋ ਸਕਦਾ ਸਾਰੀ ਹੋਊ, ਸਭ ਤੋਂ ਪੁਰਾਣੀ ਆਹ ਵਾਲੀ ਹੈ।
ਪੁਰਾਣੀ ਤੇ ਇਹੀ ਚੀਜ਼ ਹੈ ਜਿਹੜੀ ਐਨ ਸਾਰੀ ਮਿੱਟੀ ਨਾਲ ਬਣੀ ਹੋਈ ਹੈ।
ਤੇ ਇਹਨਾਂ ਨੇ ਹੁਣ ਆਲੇ ਦੁਆਲੇ ਇਦਾਂ ਇਹਨੂੰ ਸ਼ੀਸ਼ਾ ਲਾਤਾ, ਹੈਰੀਟੇਜ ਬਣਾਤਾ। ਇੰਨਾ ਕੁ ਹਾਲੇ ਕੱਢਿਆ ਬਾਹਰ ਤੇ ਬਾਕੀ ਇਧਰੋਂ ਹਾਲੇ ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨੂੰ ਕੱਢਣਗੇ ਹੇਠੋਂ। ਉਹ ਦੂਰ ਤੱਕ ਪੱਟਿਆ ਪੁੱਟਿਆ ਪਿਆ ਸਾਰਾ
ਤੇ ਉਹ ਉਹਦੇ ਪਰਲੇ ਪਾਸੇ ਵੀ ਹੈਗਾ, ਉਹ ਤਾਂ ਸਾਰਾ ਮਿੱਟੀ ਦਾ ਆ ਵੀ।
ਕਿਲ੍ਹਾ ਮਿੱਟੀ ਦਾ, ਜਿਵੇਂ ਗਜ਼ਨੀ ਦਾ ਕਿਲ੍ਹਾ ਨਹੀਂ ਸੀਗਾ ਉਸੇ ਤਰ੍ਹਾਂ ਹੀ ਧੋੜੇ ਜਿਹੇ ਬਚੇ ਆ, ਪਰ ਆਲੇ ਦੁਆਲੇ ਇਹਨਾਂ ਨੇ ਜਿਹੜੀ ਬਾਉਂਡਰੀ ਜੀ ਆ ਉਹ ਫਿਰ ਪੱਕੀਆਂ ਇੱਟਾਂ ਦੀ ਕਰਤੀ ਆ ਕਿਲ੍ਹੇ ਦੇ ਦੁਆਲੇ ਵੀ।
ਹਾਂਜੀ, ਮੈਂ ਇਹ ਦੱਸਣਾ ਜਿਹਾ, ਦੇਖੋ ਆਹ ਸਾਰਾ ਹੱਲੇ ਪੂਰਾ ਢਕਿਆ ਹੀ ਹੈ, ਆਹ ਦੇ ਵਿੱਚ ਵਿੱਚ ਕਿਤੇ ਕਿਤੇ ਹੈਗੀਆਂ ਆ ਜਿੱਥੋਂ ਉਹਨਾਂ ਨੇ।
ਉਹੀ ਮੈਂ ਕਹਿ ਰਿਹਾ ਵੀ ਹਾਲੇ ਇਹਨਾਂ ਨੇ ਖੁਦਾਈ ਨਹੀਂ ਕੀਤੀ ਉੱਥੇ ਕਈ ਥਾਵਾਂ ਤੇ, ਜਾਂ ਹੋ ਸਕਦਾ ਕਰਕੇ ਫੇਰ ਪੱਧਰਾ ਕਰਤਾ ਹੋਵੇ, ਕੁਛ ਨਿਕਲਿਆ ਨਾ ਹੋਵੇ।
ਵਾਲੇਕੁਮ ਅਸਲਾਮ। ਕਿਉਂਕਿ ਇਹ ਜਿਹੜੇ ਸ਼ਹਿਰ ਨੇ, ਇਹਨਾਂ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਰਾਜੇ ਰਹੇ ਨੇ, ਉੱਥੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਸਮੇਂ ਦਰ ਸਮੇਂ ਇੱਥੇ ਖੋਜਾਂ ਹੁੰਦੀਆਂ ਰਹਿੰਦੀਆਂ ਆ, ਬਹੁਤ ਕੁਝ ਪੁਰਾਣਾ ਨਿਕਲਦਾ ਰਹਿੰਦਾ ਆ।
ਹੂੰ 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 ਬਿਲਕੁਲ। ਤੇ
ਤੇ ਜਿਵੇਂ ਆਪਾਂ ਇੱਕ ਉਹ ਡਾਕੂਮੈਂਟਰੀ ਦੇਖ ਰਹੇ ਸੀ, ਉਹਦੇ ਵਿੱਚ ਕਿਹਾ ਸੀਗਾ ਕਿ ਤੈਮੂਰ ਦੀ ਗੁਫਾ ਹੋ ਸਕਦੀ ਹੈ ਨਾ।
ਉਹ ਕੁਝ ਪਹਾੜ ਦੇ ਵਿੱਚ ਗੁਫਾਵਾਂ ਨੇ ਤੇ ਉੱਥੇ ਕੁਝ ਰਿਸਰਚਰ ਗਏ ਪਏ ਸੀਗੇ ਤੇ ਉਹ ਲੱਭ ਰਹੇ ਸੀ ਵੀ ਕਿੱਥੇ ਕਿੱਥੇ ਰਹਿਣ ਵਸੇ, ਕਿਉਂਕਿ ਤੈਮੂਰ, ਜਿਵੇਂ ਅਸੀਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ, ਤੈਮੂਰ ਫਿਰ ਜਿਹੜੇ ਬੰਦੇ ਨੇ ਮੁਗਲ ਵੰਸ਼ ਦੀ ਨੀਂਹ ਰੱਖੀ ਭਾਰਤ ਦੇ ਵਿੱਚ, ਬਾਬਰ, ਇਸੇ ਮੁਲਕ ਦਾ ਹੋਇਆ।
ਹੂੰ ਹੂੰ ਹੂੰ
ਬਾਬਰ ਤੋਂ ਫਿਰ ਹਮਾਯੂੰ ਕੀ, ਅਕਬਰ, ਜਹਾਂਗੀਰ, ਸ਼ਾਹਜਹਾਂ, ਦੂਸਰੇ ਤੱਕ ਔਰੰਗਜ਼ੇਬ ਤੱਕ।
ਸਾਰੇ ਗੁਰੂ ਸਾਹਿਬ ਦੇ ਸਮਕਾਲੀ ਹੋਏ ਨੇ, ਔਰੰਗਜ਼ੇਬ ਤੱਕ।
ਤੇ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ, ਤੋਂ ਪਹਿਲੀ ਵਾਰ ਸੀ ਕਿਸੇ ਨੇ ਬਾਬਰ ਨੂੰ ਮਤਲਬ ਕਿਸੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਹੋਵੇ ਤੇ ਉਹ ਸਮਰਪਣ ਕਰਦੇ ਰਹੇ, ਪਰ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ।
ਹੂੰ ਨਹੀਂ ਤਾਂ ਸਾਰੇ ਆਤਮ ਸਮਰਪਣ ਹੀ ਕਰ ਦਿੰਦੇ ਸੀਗੇ। ਤੇ ਉਹ ਜਗ੍ਹਾ ਹੈਗੀ ਹੈ ਐਮਨਾਬਾਦ, ਪਾਕਿਸਤਾਨ ਦੇ ਵਿੱਚ।
ਤੇ ਆਪਾਂ ਦਰਸ਼ਨ ਕੀਤੇ ਆ ਉਸ ਜਗ੍ਹਾ ਦੇ ਵੀ, ਐਮਨਾਬਾਦ 'ਚ ਗਏ ਸੀ ਆਪਾਂ ਅਪ੍ਰੈਲ 2023 'ਚ,
ਅਪ੍ਰੈਲ 'ਚ ਉੱਥੇ ਚੱਕੀ ਵੀ ਪਈ ਆ ਉਹ।
ਜਿੱਥੇ ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਕੈਦ ਵੀ ਕਰ ਲਿਆ ਸੀਗਾ।
ਹੂੰ
ਤੇ ਫਿਰ ਉਹ ਚੱਕੀਆਂ ਆਪੇ ਚੱਲਦੀਆਂ ਸੀ। ਆਪਾਂ ਨਿੱਕੇ ਹੁੰਦੇ ਪ੍ਰੇਅਰ ਵੀ ਕਰਦੇ ਰਹੇ ਹਾਂ, ਚੱਕੀਆਂ ਤਾਂ ਬੋਲਣ ਇੱਕ ਓਂਕਾਰ, ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਉਹ ਸ਼ਬਦ, ਇੱਕ ਬਾਬਰ ਦੇ ਮਸਤਾਨਾ ਜੋਗੀ।
ਹੂੰ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੇ ਫਿਰ ਬਾਬੇ ਨਾਨਕ ਤੋਂ ਇਹ ਬਾਬਰ ਨੂੰ ਜਾਬਰ ਕਹਿਣ ਦੀ ਰੀਤ ਚੱਲੀ ਜਿਹੜੀ ਔਰੰਗਜ਼ੇਬ ਤੱਕ। ਮਤਲਬ ਬਾਬੇ ਨਾਨਕ ਨੇ ਤਾਂ ਬੋਲ ਕੇ ਕਿਹਾ ਸੀ, ਪਰ ਸਾਡੇ ਬਾਅਦ ਵਾਲੇ ਗੁਰੂ ਸਾਹਿਬਾਨਾਂ ਨੇ ਲੜਾਈਆਂ ਵੀ ਲੜੀਆਂ ਉਹਨਾਂ ਦੇ ਨਾਲ।
ਹੂੰ ਹੂੰ ਜੰਗਾਂ ਲੜੀਆਂ ਤੇ ਉਹਨਾਂ 'ਚ ਜਿੱਤਾਂ ਹਾਸਲ ਕੀਤੀਆਂ।
ਬਿਲਕੁਲ। ਤੇ ਸਿੱਖ ਹਾਲੇ ਵੀ ਵੱਸਦੇ ਆ, ਪਰ ਉਹਨਾਂ ਦਾ ਨਾਮ ਨਿਸ਼ਾਨ ਨਹੀਂ ਰਿਹਾ, ਉਹਨਾਂ ਦੇ ਵੰਸ਼ ਦਾ ਕੋਈ ਬਚਿਆ ਨਹੀਂ, ਪਰ ਗੁਰੂ ਦਾ ਖਾਲਸਾ ਹਾਲੇ ਵੀ ਹੈਗਾ ਤੇ ਹਮੇਸ਼ਾ ਰਹੂਗਾ ਇਹ।
ਹੂੰ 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 ਹੂੰ
ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਇਹ ਮਾਡਰਨ ਏਰੀਆ ਆ ਗਿਆ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਬੁਖਾਰਾ ਪੁਰਾਣਾ ਏਰੀਆ ਹੀ ਵਿਖਾਇਆ ਸੀਗਾ।
ਇਹ ਸਾਰਾ ਨਵਾਂ ਹੀ ਹੈ, ਇਹਦੇ ਵਿੱਚ ਬਸ ਆਹੀ ਇੱਕ। ਹੈਲੋ।
ਹੈਲੋ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਿੱਖ ਆ, ਭਾਰਤ ਦੇ ਰਹਿਣ ਵਾਲੇ ਆ, ਤੇ ਫਿਰ ਨਮਸਤੇ ਵੀ ਕਹਿੰਦੇ ਆ, ਕਿਉਂਕਿ ਸਤਿ ਸ੍ਰੀ ਅਕਾਲ ਤੇ ਇਹਨਾਂ ਨੂੰ ਪਤਾ ਨਹੀਂ ਵੀ ਸਤਿ ਸ੍ਰੀ ਅਕਾਲ ਸਿੱਖ ਕਹਿੰਦੇ ਹੁੰਦੇ ਆ, ਇਹਨਾਂ ਨੂੰ ਨਮਸਤੇ ਦਾ ਪਤਾ ਆ।
ਹੂੰ ਹੂੰ
ਜ਼ਿਆਦਾ ਨਮਸਤੇ ਕਹਿ ਕੇ ਜਾਂਦੇ ਕੋਲ ਦੀ, ਜਾਂ ਫਿਰ ਹੈਲੋ ਸ਼ਬਦ ਚਲੋ ਆਮ ਹੈ ਹੀ ਆ।
ਕਿਉਂਕਿ ਬਹੁਤਿਆਂ ਨੂੰ ਨਹੀਂ ਪਤਾ ਸਿੱਖਾਂ ਬਾਰੇ।
ਇਹਨਾਂ ਜ਼ਰੂਰ ਉਹਨਾਂ ਨੂੰ ਪਤਾ ਵੀ ਅਸੀਂ ਬੰਦੇ ਵੇਖੇ ਆ ਤੇ ਇਹ ਸਿੱਖ, ਪਰ ਜ਼ਿਆਦਾ ਨਹੀਂ ਪਤਾ ਹਨਾ।
ਹੂੰ ਹੂੰ ਕਿਉਂਕਿ ਕਈ ਫਿਲਮਾਂ ਜਿਹੜੀਆਂ ਬਾਲੀਵੁੱਡ ਦੇ ਵਿੱਚ ਆਈਆਂ ਉਹਨਾਂ ਵਿੱਚ ਪੱਗ ਬੰਨੀ ਵੇਖੀ ਉਹਨਾਂ ਨੇ, ਉਹਦੇ 'ਚ ਕਹਿ ਦਿੰਦੇ ਆ।
ਤੇ ਉਹ ਤਾਂ ਕਰਕੇ ਫਿਰ ਕੋਲ ਆ ਕੇ ਨਾ ਮੁੰਡੇ ਕੁੜੀਆਂ ਆਉਂਦੇ ਵੀ ਆ, ਫੋਟੋਆਂ ਵੀ ਖਿੱਚਦੇ ਆ।
ਹਾਂ ਹਾਂ
ਇੱਥੇ ਬੁਖਾਰੇ 'ਚ ਵੀ ਸਾਡੇ ਨਾਲ ਫੋਟੋਆਂ ਖਿੱਚ ਕੇ ਗਏ ਆ ਮੁੰਡੇ ਕੁੜੀਆਂ ਕਈ।
ਹੂੰ
ਤੇ ਸਮਰਕੰਦ ਦੇ ਵਿੱਚ ਸੀਗੇ ਜਦੋਂ, ਉਦੋਂ ਵੀ ਕਈਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਫੋਟੋ ਖਿੱਚਣੀ, ਉੱਥੇ ਵੀ ਖਿੱਚ ਕੇ ਗਏ।
ਹਾਂਜੀ।
ਹਾਂ, ਹਿੰਦੁਸਤਾਨ ਹਿੰਦੁਸਤਾਨ ਕਰਦੀ ਬੀਬੀ, ਦੇਖ ਲੈ। ਆਹ ਕਿਲ੍ਹਾ ਜਿਹਾ ਆ ਗਿਆ ਇੱਧਰਲੇ ਬੰਨੇ।
ਇੱਧਰ ਤਾਂ ਕਾਫੀ ਲੋਕ ਆਏ ਆ।
ਕ੍ਰਿਸਮਸ ਲੰਘ ਵੀ ਗਈ ਹੈ, ਪਰ ਹਾਲੇ ਵੀ ਉਹਦੇ ਉਹ ਲੱਗੇ ਪਏ ਆ ਬੂਟੇ। ਅਸੀਂ ਦੱਸ ਰਹੇ ਜਿਵੇਂ ਵੀ ਇਹ ਭਾਵੇਂ ਮੁਸਲਿਮ ਕੰਟਰੀਜ਼ ਨੇ, ਪਰ ਪ੍ਰਭਾਵ ਰਸ਼ੀਅਨ, ਤੇ ਹੁਣ ਤਾਂ ਫਿਰ ਇਹ ਮੁਸਲਿਮ ਲੋਕ ਹੀ ਕ੍ਰਿਸਮਸ ਮਨਾਉਂਦੇ ਆ।
ਹੂੰ ਹੂੰ
ਐਵੇਂ ਦਾ ਹਿਸਾਬ ਕਿਤਾਬ ਆ, ਇਹਨਾਂ ਨੇ ਐਕਸੈਪਟ ਕਰ ਲਿਆ ਸਾਰਾ ਕੁਝ।
ਇਹ ਉਹ ਵਾਲੇ ਕਿਲੇ ਦਾ ਮੇਨ ਦਰਵਾਜ਼ਾ ਹੈ। ਪੁਰਾਣਾ ਨਹੀਂ ਲੱਗਦਾ ਪਰ ਸਾਰਾ ਇਹ ਨਵਾਂ ਬਣਿਆ ਹੈ।
ਦਰਵਾਜ਼ਾ ਪੁਰਾਣਾ ਹੀ ਆ।
ਆਰਕ ਕਲਾਸੀ ਇਹ ਹੈਗੀ ਆ ਚੌਥੀ ਤੋਂ ਤੀਜੀ ਤੇ 20ਵੀਂ ਸਦੀ ਤੱਕ।
ਔਰ ਰੈਜ਼ੀਡੈਂਸ ਸੀਗੀ ਬੁਖਾਰਾ 'ਚ ਜਿਹੜੇ ਰਾਜ ਕਰਦੇ ਸੀ ਨਾ 1920 ਤੋਂ ਪਹਿਲਾਂ।
3.9 ਹੈਕਟੇਅਰ ਇਹਦਾ ਸਾਰਾ ਏਰੀਆ ਹੈ। ਬਾਕੀ ਦੇਖਦੇ ਹਾਂ, ਹੁਣ ਇਹਨਾਂ ਨੇ ਇਹਨੂੰ ਮਿਊਜ਼ੀਅਮ ਬਣਾ ਦਿੱਤਾ।
ਟਿਕਟ ਲੈ ਲਾਂ।
ਇਹਦੇ ਵਿੱਚੋਂ ਦੀ ਮੈਂ ਵੀ ਲੰਘ ਕੇ ਜਾਵਾਂ ਜੀ। ਆਹ ਹੈਗਾ ਟਿਕਟ ਕਾਊਂਟਰ, ਟਿਕਟ ਆਫਿਸ। ਕੀ ਕਹਿੰਦੇ ਟਿਕਟ?
40,000 ਇੱਕ ਜਣੇ ਦੀ।
40,000, ਓਕੇ, 40,000 ਸੋਮ।
Thank you. ਲਓ ਜੀ, ਹੁਣੇ ਲੈ ਕੇ ਤੇ ਹੁਣੇ ਪਾੜ ਵੀ।
40 40 80,000 ਦੀਆਂ ਦੋ ਟਿਕਟਾਂ।
ਤੇ ਆ 20,000 ਮੋੜਦਾ।
ਵਾਪਸ। 1 ਲੱਖ ਦਾ ਨੋਟ ਦਿੱਤਾ ਸੀ ਤੇ 1 ਲੱਖ ਦਾ ਨੋਟ ਫਿਰ ਇਹ 'ਚ ਜਾਣਕਾਰੀ ਦਿੰਨੇ ਆ, ਆਪਣੇ 670 ਰੁਪਏ ਬਣਦੇ ਆ ਇੱਥੋਂ ਦਾ ਜਿਹੜਾ 1 ਲੱਖ ਦਾ ਨੋਟ ਆ।
300-400 ਦੀ ਟਿਕਟ ਆਈ ਇੱਕ ਜਣੇ ਦੀ। ਇੱਥੇ ਵੀ ਦੁਕਾਨਾਂ ਹੀ ਨੇ।
300 ਤੋਂ ਘੱਟ ਹੀ ਆ। ਹਾਂ, ਇਹਦੇ ਅੰਦਰ ਵੀ ਦੁਕਾਨਾਂ ਹੀ ਆ। ਆਹ ਬਹੁਤ ਪੁਰਾਣਾ ਕੰਮ ਕਾਰ ਲੱਗਣ ਡਿਆ। ਉਹ ਲੱਕੜ ਪਿੱਲਰ ਆਹ ਲੱਗਦੇ ਆ ਵੀ ਬਹੁਤ ਪੁਰਾਣੇ ਹੋਣਗੇ। ਪਿੱਲਰਾਂ ਦੇ ਸਿਰ ਤੇ ਖੜੀ ਕੀਤੀ ਆ ਛੱਤ ਸਾਰੀ ਲੱਕੜ ਦਿਆਂ ਦੇ।
ਰੰਗ ਲੱਕੜ ਦਾ,
ਹਾਂ,
ਰੰਗ ਕਾਲਾ ਹੋ ਗਿਆ ਨਾ ਐਨ ਪੂਰਾ।
ਲੱਕੜ ਹੀ ਕਾਲੀ ਹੋਣੀ, ਜਿੱਦਾਂ ਆਪਣੇ ਟਾਹਲੀ ਦੀ ਨਹੀਂ ਕਹਿੰਦੇ ਵੀ ਪੁਰਾਣੀ ਲੱਕੜ। ਚਲੋ ਇੱਧਰ ਦੀ ਲੰਘ, ਇੱਥੇ ਵੀ ਯਾਰ ਦੁਕਾਨਾਂ ਹੀ ਲਾਈਆਂ ਨੇ ਇਹਨਾਂ ਨੇ। ਅੰਦਰ ਹਿਸਟੋਰੀਕਲ ਕੰਮ ਕਾਰ, ਆਰਟ ਦੇ ਨਮੂਨੇ ਆ, ਗਹਿਣਾ ਗੱਟਾ ਤੇ ਆ ਕੁਝ ਹੱਥ ਲਿਖਤਾਂ ਨੇ, ਆਹ ਆਰਕੀਓਲੋਜੀਕਲ ਡਿਜ਼ਾਈਨ ਨੇ। ਇਹ ਨਕਸ਼ੇ ਨੇ ਮਨਪ੍ਰੀਤ ਉਦੋਂ ਦੇ।
ਹਾਂਜੀ,
ਪ੍ਰੀਚ ਵੁੱਡ ਕਾਰਵਿੰਗ bukhara.
ਆਹ ਦੇਖੋ ਜਿਹੜਾ ਸੈਂਟਰ 'ਚ ਨਹੀਂ ਪਿਆ ਗੱਬੇ ਇੱਧਰ, ਇਹ ਬਹੁਤ ਪੁਰਾਣੀ ਹੱਥ ਲਿਖਤ ਆ। ਉਹਦਾ ਥੋੜਾ ਥੋੜਾ ਉਹ ਵੀ ਉਤਰ ਗਿਆ ਹੈ।
ਪਰ ਇਹਨਾਂ ਲਿਖ ਕੇ ਨਹੀਂ ਲਾਇਆ ਵੀ ਕਾਹਦੀ ਕੀ ਚੀਜ਼ ਆ।
ਅੱਗੇ ਤਾਂ ਨਹੀਂ ਨਾ।
ਆਹ ਵੇਖੋ ਆਰਕ ਕਿੰਨੀ ਸੋਹਣੀ ਰੰਗ 'ਚ, ਸਾਰੀਆਂ ਹੱਥ ਲਿਖਤਾਂ ਹੀ ਨੇ ਤੇ ਆਹ ਲਿਖਣ ਵਾਲੀਆਂ ਕਲਮਾਂ।
ਕਲਮਾਂ ਦਵਾਤਾਂ ਪਈਆਂ ਨੇ।
ਇਹ ਵਾਲੇ ਕਮਰੇ 'ਚ ਤੇ ਆਹ ਸਮਾਨ ਹੀ ਸੀ।
ਨਾਲੇ ਤਾਂ ਟੂਰਿਸਟ ਜਿਹੜੇ ਆਉਂਦੇ ਉਹ ਕਮਾਈ ਦਾ ਸਾਧਨ ਆ, ਨਾਲੇ ਦੁਕਾਨਾਂ ਵਾਲਿਆਂ ਨੂੰ ਰੈਂਟ ਤੇ ਦਿੱਤਾ ਹੋਣਾ ਨਾ ਇਹ ਵੀ,
ਇੱਧਰ ਬੰਦ ਪਿਆ ਕੰਮ, ਇੱਧਰ ਨੂੰ ਵਿੱਚ ਦੀ ਕੱਚੇ ਵੱਲ ਨੂੰ ਜਾਣ ਲਈ ਹੋਊਗਾ ਕੁਛ ਨਾ ਕੁਛ।
ਕਿਉਂਕਿ ਇਸੇ ਹੱਥ ਆ ਨਾ ਉਹ ਵੀ। ਉਹ ਦਰਵਾਜ਼ਾ ਹੈਗਾ।
ਇੱਥੇ ਵੀ ਦੁਕਾਨਾਂ ਨੇ ਬਈ।
ਆ ਜਾਓ ਬੁਖਾਰਾ ਸ਼ਹਿਰ ਦੇਖੀਏ ਉੱਪਰੋਂ ਕਿੰਨਾ ਵੱਡਾ ਆ।
ਆਹ ਏਰੀਆ ਤਾਂ ਬੰਦ ਜਿਹਾ ਕੀਤਾ ਲੱਗਦਾ, ਇੱਧਰ ਦੀ ਨਹੀਂ।
ਆਪਾਂ ਉਧਰ ਨੂੰ ਜਾਣਾ ਪੈਣਾ ਆਪਾਂ ਨੂੰ, ਉੱਦਾਂ ਇੱਥੋਂ ਦੇਖ ਲਈਏ ਬੁਖਾਰਾ। ਆਹ ਦੇਖੋ, ਆਹ ਹੈਗੀਆਂ ਸਾਰੀਆਂ ਹੀ ਮਿੱਟੀ ਆ। ਆਹ ਥੱਲੇ ਕੰਮ ਚੱਲ ਰਿਹਾ,
ਐਵੇਂ ਦਾ ਕਿਲ੍ਹਾ ਆਦੇ ਆਲੇ ਦੁਆਲੇ ਇਹਦੇ ਕਰੀ ਜਾਂਦੇ ਆ ਬਾਉਂਡਰੀ।
ਇਹਨੂੰ ਮਜ਼ਬੂਤ ਕਰਨ ਲਈ ਕਰ ਦੇਣਾ ਕਿ ਡਿੱਗੇ ਨਾ ਇਹ।
ਨਹੀਂ ਤਾਂ ਮਿੱਟੀ ਕਰਦੀ ਜਾਂਦੀ ਹੈ ਨਾ। ਉਹਦੇ ਪੁਰਾਣੀਆਂ ਇੱਟਾਂ ਲੱਗੀਆਂ ਪਈਆਂ ਇਹਦੇ 'ਚ ਵੀ। ਕਿਲ੍ਹੇ ਦੀ ਵੈਸੇ ਬਾਉਂਡਰੀ ਹੈਗੀ ਸੀ, ਪਰ ਉਹ ਸਾਰਾ ਖਿੱਲਰਦਾ ਜਾਂਦਾ ਆ।
ਕਿਉਂਕਿ ਕਿੰਨੇ ਸਾਲ ਹੋ ਗਏ ਨਾ, ਮੀਂਹ ਪੈਂਦੇ ਆ, ਬਰਫਾਂ ਪੈਂਦੀਆਂ ਨੇ।
ਤੋਂ ਖੁਰਦਾ ਬੁਖਾਰਾ ਸ਼ਹਿਰ ਉੱਪਰੋਂ ਇਉਂ ਦਾ ਵਿਖਦਾ, ਜਿਹੜਾ ਸਾਰੀ ਦੁਨੀਆ 'ਚ ਮਸ਼ਹੂਰ ਆ। ਕਿਲ੍ਹੇ ਦੇ ਉੱਪਰਲੇ ਪਾਸੇ ਇੰਜ ਦਾ ਮਾਹੌਲ ਆ, ਪਰ ਕੁਝ ਬਚਿਆ ਨਹੀਂ ਆ, ਵਿਸ਼ੇਸ਼ ਹੀ ਆ ਹੁਣ ਤਾਂ।
ਇੱਧਰ ਆਰਕੀਓਲੋਜੀਕਲ ਪਾਰਕ, ਇਹਦਾ ਪੂਰਾ ਮੈਪ ਬਣਿਆ ਹੋਇਆ ਆ ਕਿ ਇੱਥੇ ਕੀ ਕੀ ਆ। ਬਸ ਆਹ ਲਿਖਿਆ ਹਾਲੇ ਉਹਨਾਂ ਨੇ ਅੰਗਰੇਜ਼ੀ 'ਚ। ਐਂਟਰ ਆ, path for tourist, observation deck ਹੈ, ਮਿਊਜ਼ੀਅਮ ਆ ਤੇ ਰੈਸਟ ਰੂਮ ਆ, ਮੌਸਕ ਆ, ਹਮਾਮ ਆ ਤੇ ਮਿਊਜ਼ੀਅਮ।
ਐਂਟਰੈਂਸ
ਮਤਲਬ ਜੋ ਚੀਜ਼ਾਂ ਇੱਥੋਂ ਉਹਨਾਂ ਨੂੰ ਲੱਭੀਆਂ ਸੀਗੀਆਂ, ਉਹਨਾਂ ਨੇ ਇੱਥੇ ਮਿਊਜ਼ੀਅਮ ਦੇ ਵਿੱਚ ਰੱਖ ਦਿੱਤੀਆਂ ਹੋਈਆਂ ਆ। ਜੋ ਇੱਕ ਕਿਲ੍ਹੇ ਦੇ ਵਿੱਚ ਸਾਰੀਆਂ ਚੀਜ਼ਾਂ ਜਿਵੇਂ ਹੁੰਦੀਆਂ ਸੀ, ਆਪਾਂ ਹਰ ਕਿਲ੍ਹੇ ਦੇ ਵਿੱਚ ਵੇਖਦੇ ਆ, ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਸੀਗੀਆਂ।
ਸਹੂਲਤਾਂ ਜਿਹੜੀਆਂ
ਆਹ ਸਾਰਾ ਏਰੀਆ ਸੀ, ਹੁਣ ਇਹ ਪੂਰਾ ਢਹਿ ਗਿਆ ਆ। ਤੇ ਇੱਥੋਂ ਉਹ ਮੀਨਾਰ ਦਿਖਦਾ ਜਿਹਦੇ ਕੋਲ ਆਪਾਂ ਰੁਕੇ ਹੋਏ ਆ।
ਰੁਕੇ ਹੋਏ ਆ।
ਆਹ ਦੇਖੋ ਪੁਰਾਣੀ ਕੰਧ ਕਿੰਨੀ ਹਨਾ, ਇਹਦੇ ਆਹ ਸ਼ੇਪ ਜਿਹਾ ਜਿੱਦਾਂ ਸਾਰੇ ਢਹਿ ਗਏ ਏਦਾਂ। ਤੇ ਆਹ ਦੇ ਮਿੱਟੀ ਤਾਂ ਹੇਠਾਂ ਹੀ ਦੱਬ ਗਿਆ, ਕਿਉਂਕਿ ਥੱਲੇ ਥੱਲੇ ਤਾਂ ਇੱਟਾਂ ਹੈਗੀਆਂ ਆ।
ਹਾਂ,
ਆਪਾਂ ਇੱਕ ਗੇੜਾ ਜਿਹਾ ਲਾ ਲੈਂਦੇ ਆ।
ਵੈਸੇ ਜਿਹੜੇ ਆਪਣੇ ਮੁਲਕ 'ਚ ਕਿਲ੍ਹੇ ਹੈਗੇ ਆ ਨਾ, ਉਹ ਤਾਂ ਮੈਂ ਕਹਿੰਦਾ ਬੜੇ ਸੇਫ ਆ ਇਹਨਾਂ ਸਾਰਿਆਂ ਨਾਲੋਂ। ਇੱਥੇ ਮਿੱਟੀ ਦਾ ਹੀ ਬਣਦਾ ਸੀ ਮੈਨੂੰ ਲੱਗਦਾ, ਜਾਂ ਤਾਂ ਭੱਠੇ ਪੁੱਠੇ ਹੈ ਨਹੀਂ ਸੀ, ਤਕਨੀਕ ਨਹੀਂ ਸੀ ਇਹਨਾਂ ਕੋਲ।
ਗੱਲ ਇਹ ਵੀ ਤੇ ਗੱਲ ਇਹ ਆ ਕਿ ਪੁਰਾਣਾ ਬਹੁਤ ਇਹ, ਉਹਨਾਂ ਨੂੰ ਬੜਿਆਂ ਨੂੰ ਥੋੜਾ ਟਾਈਮ ਹੋਇਆ, 5000 ਸਾਲ ਪੁਰਾਣਾ ਹਵਾਲਾ ਮਿਲਦਾ ਕਿ ਸ਼ਹਿਰ 5000 ਸਾਲ ਪੁਰਾਣਾ ਆ।
ਸ਼ਹਿਰ ਤਾਂ ਹੈ, ਸ਼ਹਿਰ ਤਾਂ ਜ਼ਰੂਰ ਪੁਰਾਣਾ, ਪਰ ਕਿਲ੍ਹਾ ਇੰਨਾ ਪੁਰਾਣਾ ਨਹੀਂ ਹੋਊਗਾ ਇਹ।
ਹਾਂ ਕਿਲ੍ਹਾ ਚਲੋ ਫਿਰ ਵੀ ਬਾਅਦ ਚ 4 ਲਾ ਲਓ।
<laughs> ਆ ਇੱਥੇ ਲਿਖਿਆ, ਇਹ ਮੌਸਕ ਸੀਗੀ, ਮਸਜਿਦ ਸੀਗੀ ਆਹ ਵਾਲੀ। ਆਹਦੇ ਮਾਡਲ ਵੀ ਬਣਾਇਆ ਉਹਨਾਂ ਨੇ ਵੀ ਐਵੇਂ ਦੀ ਸੀ, ਤੇ ਉਹ ਸਾਰੀ ਢਹਿ ਢੇਰੀ ਹੋ ਗਈ ਹੈ।
ਅੱਛਾ, ਇੱਧਰਲੇ ਪਾਸੇ ਬਾਥ ਹਾਊਸ ਆ। ਆਹ ਦੇਖੋ ਇੱਧਰ ਥੱਲੇ
ਇਹ ਹੇਠਾਂ ਨੂੰ ਜਾ ਕੇ ਆਊਗਾ ਫਿਰ।
ਹਾਂ।
ਈਰਾਨ 'ਚ ਇਦਾਂ ਦੇ ਆਪਾਂ ਵੇਖੇ ਆ ਬਾਥ ਹਾਊਸ, ਹਾਲੇ ਵੀ ਉੱਥੇ ਪੂਰੇ ਦੇ ਪੂਰੇ ਉਸੇ ਤਰ੍ਹਾਂ ਖੜੇ ਆ।
ਉਹ ਦੇਖੋ, ਪਾਣੀ ਨਿਕਲਣ ਲਈ ਉਹ ਜਾ ਰਿਹਾ ਲੱਗਦਾ।
ਆੜ ਜੀ ਜਿਹੜੀ ਹੁੰਦੀ ਨਾ, ਜਾਂ ਪਾਣੀ ਆਉਣ ਲਈ ਹੋਊਗਾ, ਲਿਆਉਂਦੇ ਹੋਣਗੇ ਇੱਧਰ ਦੀ।
ਆਉਣ ਲਈ ਜੋ ਵੀ ਆ। ਹਾਂ, ਤੇ ਇੱਧਰਲੇ ਪਾਸੇ ਵੀ ਆ ਤੇ ਇੱਥੇ ਵੀ ਆ।
ਮਿੱਟੀ 'ਚ ਸਾਰਾ ਕੁਝ ਹੋ ਗਿਆ ਹੁਣ ਤਾਂ। ਇਹ ਤਾਂ ਸੱਭਿਅਤਾ ਨੂੰ ਮਿੱਟੀ ਦੇ ਵਿੱਚ ਮਿਲਣ ਵਾਲੀ ਗੱਲ ਹੋ ਗਈ, ਮਿੱਟੀ ਹੇਠ ਦਫਨ ਵਾਲੀ।
ਹੂੰ
ਇੱਧਰਲੇ ਬੰਨਿਆਂ ਵੀ bukhara ਵੇਖਦਾ, ਇਹ ਨਵਾਂ ਪੁਰਾਣਾ bukhara ਦੋਨੋਂ ਵੇਖਦੇ ਇੱਧਰ ਦੀ।
ਹੂੰ ਹੁਣ ਤੇ ਬਹੁਤ ਵੱਡਾ ਸ਼ਹਿਰ ਹੈ ਨਾ।
ਪਰ ਬਾਹਲੀ ਖਾਸ ਆਬਾਦੀ ਨਹੀਂ ਹੈਗੀ ਇੱਥੋਂ ਦੀ। ਆਹ ਮਸੀਤ ਇੱਧਰਲੇ ਪਾਸੇ ਦੀ, ਇਹਦੇ ਵੀ ਚਾਰੇ ਪਾਸੇ ਦਰਵਾਜ਼ੇ ਹੈਗੇ ਆ। ਕੱਚੀ ਇੱਟ ਜਿਹੀ ਦੀ ਬਣੀ ਆ ਇਹ।
ਕੰਮ ਚੱਲ ਰਿਹਾ ਵੈਸੇ ਇਹਨੂੰ, ਇਹਦੀ ਸਾਂਭ ਸੰਭਾਲ ਦਾ।
ਆਹੋ, ਆਹ ਦੀਵਾਰਾਂ ਤਾਂ ਹੁਣ ਆਹ ਨਵੀਆਂ ਹੀ ਕੀਤੀਆਂ, ਆਲੇ ਦੁਆਲੇ ਜਿਹੜੀਆਂ ਕੰਧਾਂ ਨੇ, ਪੂਰੀ ਬਾਉਂਡਰੀ ਜਿਹੜੀ ਆਪਾਂ ਹੇਠੋਂ ਵੇਖਦੇ ਹੀ ਆਏ ਆ, ਕਿਲ੍ਹਾ ਨੁਮਾ ਜਿਹੜੀ ਆ।
ਹੂੰ
ਇੱਧਰ ਦੀ ਆ ਜਾਓ ਫਿਰ, ਇੱਥੋਂ ਨਹੀਂ ਚੜ੍ਹਦੇ ਆ। ਆਹ ਗੁੱਡੀਆਂ ਵੀ ਘੁੰਮਣ ਆਈਆਂ ਹੋਈਆਂ। ਬਸ ਉੱਪਰੋਂ ਹੈ ਨਹੀਂ ਕੰਮ ਤਮਾਮ ਆ। ਉਹ ਸਾਹਮਣੇ ਲੱਗਦਾ ਕੁਛ ਕੰਧ ਜੀ ਖੜੀ, ਉੱਥੇ ਜਾ ਕੇ ਵੇਖਦੇ ਹਾਂ ਵੀ ਉਹ ਕੀ ਚੀਜ਼ ਆ।
ਹੂੰ
ਆਹ ਵੀ ਕਮਰਾ ਸੀਗਾ ਕੋਈ, ਜਿਹੜਾ ਹੁਣ ਮਿੱਟੀ ਆਲੇ ਦੁਆਲੇ ਬਸ ਇੱਧਰ ਦੇਖ ਜਾਂਦੇ ਆ। ਇਹ ਮਨਪ੍ਰੀਤ ਉਸੇ ਤਰ੍ਹਾਂ ਜਿਵੇਂ ਗਜ਼ਨੀ ਦਾ ਕਿਲ੍ਹਾ ਵੇਖਿਆ ਸੀ ਨਾ, ਗਜ਼ਨੀ 'ਚ ਆਪਾਂ, ਜਿਹੜਾ ਕਿ ਸਾਡਾ ਜੇ ਫੋਨ ਲੱਭ ਜਾਂਦਾ ਫਿਰ ਉਦੋਂ ਤੁਹਾਨੂੰ ਵਿਖਾਵਾਂਗੇ ਵੀਡੀਓ, ਨਹੀਂ ਲੱਭਦਾ ਤਾਂ ਫਿਰ ਸਰਿਆ ਵਰਿਆ।
ਹੂੰ ਕਿਉਂਕਿ ਉਹ ਫਿਰ ਦੁਬਾਰਾ ਆਵਾਂਗੇ।
ਆ ਇੱਧਰ ਵੀ ਕਾਫੀ ਕੁਛ ਦਫਨ ਆ, ਆਹ ਇੱਟਾਂ ਹੀ ਦਿਖਦੀਆਂ ਵਿੱਚ ਇਹਦੇ ਹੁਣ ਥੋੜ੍ਹੀਆਂ ਬਹੁਤੀਆਂ।
ਆਪਣੇ ਕੋਲ ਟਾਈਮ ਵੀ ਹੁਣ ਪੂਰਾ ਪੂਰਾ ਹੀ ਹੈ ਟ੍ਰੇਨ ਵਾਸਤੇ।
ਆਪਾਂ ਕਿਹਾ ਸੀ ਵੀ ਇਸੇ ਵੀਡੀਓ 'ਚ ਆਪਾਂ ਚੱਲ ਜਾਣਾ ਤਾਸ਼ਕੰਦ, ਪਰ ਇਹ ਆਪਾਂ ਇੱਥੇ ਹੁਣ ਕਿਲ੍ਹੇ 'ਤੇ ਹੀ ਖਤਮ ਕਰਕੇ ਜਾਵਾਂਗੇ, ਕਿਉਂਕਿ ਬਾਹਲੀ ਲੰਬੀ ਹੋ ਜਾਏਗੀ ਇਹ ਕਿਲ੍ਹਾ ਵੇਖਦਿਆਂ ਤੋਂ।
ਭੱਜ ਭੱਜ। ਆਹ ਤੇ ਇਧਰੋਂ ਕਿੰਨੇ ਗੁੰਬਦ ਦਿਖ ਰਹੇ ਸਾਰੇ, ਪੂਰੀ ਲਾਈਨ ਪਿਛਲੀ ਵੀਡੀਓ 'ਚ।
ਆ ਪੂਰੇ ਸ਼ਹਿਰ ਵਾਲੇ ਮਨਾਰ ਜਿੰਨੇ ਵੀ,
ਉਹ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ।
ਹਾਂ, ਵਪਾਰਕ ਮਾਰਕੀਟਾਂ ਜਿਹੜੀਆਂ ਸੀ ਨਾ ਪੁਰਾਣੇ ਵੇਲੇ ਦੀਆਂ, ਸਾਰੀਆਂ ਇਹ ਨੇ। ਨਾਲ ਦੀ ਨਾਲ ਧਾਰਮਿਕ ਕੇਂਦਰ ਹੈ ਤੇ ਨਾਲ ਦੀ ਨਾਲ ਦੂਸਰੇ ਵਪਾਰਕ ਕੇਂਦਰ ਵੀ ਹੈ।
ਵਪਾਰਕ ਕੇਂਦਰ।
ਸਭ ਤੋਂ ਉੱਚਾ ਉੱਚਾ ਇੱਥੇ ਉਹ ਮਨਾਰ ਹੀ ਹੈ ਜਿਹੜਾ ਆਪਾਂ ਦਿਖਾਇਆ।
ਕਲਿਆਣ ਮਨਾਰ,
ਇਹ ਪੰਜਾਬੀ ਚ ਕਲਿਆਣ ਆ, ਅੰਗਰੇਜ਼ੀ ਚ ਸ਼ਾਇਦ ਕੁਝ ਹੋਰ ਲਿਖਿਆ ਸੀ।
ਤੇ ਉੱਥੋਂ ਸੱਟ ਕੇ ਬੰਦੇ ਦਾ ਕਲਿਆਣ ਕਰ ਦਿੰਦੇ ਸੀ, ਮਾਰ ਦਿੰਦੇ ਸੀ ਇਹਨੂੰ।
ਆਹ ਹੈਗੇ ਪੱਥਰ ਦੇ ਹੱਲੇ ਥੋੜੇ ਬਹੁਤੇ
ਕੀ ਲਿਖਿਆ ਵੇਖਿਓ।
17ਵੀਂ ਤੋਂ 20ਵੀਂ ਸਦੀ ਚ।
ਇੱਥੋਂ ਬਸ ਇੰਨੀ ਕੁ ਬਾਉਂਡਰੀ ਵੈਸੇ ਪੁਰਾਣੀ ਦਿਖ ਰਹੀ ਹੈ।
ਇਧਰਲੇ ਪਾਸੇ ਬੋਰਡ ਲੱਗਾ ਹੋਇਆ ਆ ਕਿ ਇੰਟਰਨੈਸ਼ਨਲ ਆਰਕੀਓਲੋਜੀਕਲ ਐਕਸਪੀਡੀਸ਼ਨਸ, ਉਹਦੇ ਵੱਲੋਂ ਹੀ ਇਹਨੂੰ ਰਿਸਰਚ ਕੀਤਾ ਗਿਆ ਤੇ ਉਹੀ ਹੁਣ ਇਹਦੀ ਸਾਂਭ ਸੰਭਾਲ ਕਰ ਰਹੀ ਆ।
ਅੱਛਾ,
16ਵੀਂ 17ਵੀਂ ਸਦੀ ਦੀਆਂ ਇਹ ਚੀਜ਼ਾਂ ਨੇ।
ਇਹ ਕਿਲ੍ਹਾ ਹੋਣਾ ਨਾ ਉਹਦਾ ਜੀ, 16 17, ਬਿਲਕੁਲ 16ਵੀਂ 17ਵੀਂ ਸਦੀ ਦਾ ਉਹਨਾਂ ਵੱਲੋਂ ਖੋਦਿਆ ਜਾ ਰਿਹਾ ਨਾ, ਤੇ ਉਹਨਾਂ ਵੱਲੋਂ ਹੀ ਹੁਣ ਸਾਂਭ ਸੰਭਾਲ ਵੀ ਉਹਨਾਂ ਵੱਲੋਂ ਹੀ ਹੈ ਨਾ।
ਉਹ ਦੇਖੋ 16 17 ਹੀ ਆ ਨਾ। ਉਹਨਾਂ ਉਹੀ ਕਰ ਰਹੇ ਨੇ, ਉਹ ਗੋਰੇ ਹੀ ਜ਼ਿਆਦਾ ਕੰਮ ਕਰਦੇ ਸੀ ਵੈਸੇ ਲੱਭਣ ਲਭਾਉਣ ਦਾ।
ਆਹੋ, ਉਹਨਾਂ ਰਿਸਰਚ ਕਰਨੀ ਹੁੰਦੀ ਫਿਰ ਅਗਲਿਆਂ ਨੇ ਪੂਰੀ ਵੀ ਕੀ ਕੀ ਸੀਗਾ ਇੱਥੇ। ਆ ਹੁਣ ਰਾਹ ਜੇ ਜ਼ਰੂਰ ਪੱਕੇ ਕਰ ਦਿੱਤੇ ਇੱਦਾਂ ਵੀ ਟੂਰਿਸਟ ਨੇ ਆਉਣਾ, ਫਿਰ ਐਵੇਂ ਪੈਰ ਲਬੇੜ ਕੇ ਨਾ ਜਾਵੇ ਬੰਦਾ ਇੱਥੋਂ, ਪੱਕੇ ਪੱਕੇ ਰਾਹ ਤੋਂ ਤੁਰਦਾ ਚੱਲ ਜਾਵੇ। ਪੂਰਾ ਕਿਲ੍ਹੇ ਦੇ ਉੱਪਰੋਂ ਗੇੜਾ ਦੇ ਆਏ ਆ।
ਹੈਲੋ
ਬਸ ਦੋ ਤਿੰਨ ਚੀਜ਼ਾਂ ਨੇ, ਸਾਰਿਆਂ ਚੋਂ ਜ਼ਿਆਦਾ ਬਚੀ ਆ ਇਹਨਾਂ ਦੀ ਸਿਰਫ ਉਹ ਮਸੀਤ ਆ, ਉਹ ਸਾਹਮਣੇ ਦਿਖਦੀ ਆ ਫਿਰ, ਬਾਕੀ ਤਾਂ ਸਾਰਾ ਕੁਝ ਖਤਮ ਹੋ ਗਿਆ।
ਇੰਡੀਆ, ਹੱਸੀ ਜਾਂਦਾ, ਆਈ ਲਵ ਇੰਡੀਆ ਕਹਿੰਦਾ। ਨਿਆਣੇ ਜਿਹੇ ਸੀਗੇ।
ਸਕੂਲੀ ਜਵਾਕ ਛੁੱਟੀ ਕਰਕੇ ਆ ਗਏ ਨਾ। ਬਸ ਕਿਲ੍ਹੇ ਦੇ ਉੱਤੇ ਆਹੀ ਕੁਝ ਆ ਬਈ, ਇੱਥੇ ਹੈ ਨਹੀਂ ਕੁਛ।
ਦਰਵਾਜ਼ਾ ਦਰਵਾਜ਼ਾ ਦੇਖੋ,
ਦਰਵਾਜ਼ਾ ਸੋਹਣਾ।
ਆਹ ਦੇਖੋ ਵਿੱਚ ਵਿੱਚ ਲੱਕੜ, ਇਹ ਪੁਰਾਣਾ ਹੀ ਆ।
ਹਾਂ, ਇਹ ਥੱਲੇਲੀ ਚਣਾਈ ਜਿਹੜੀ ਹੈ ਪੁਰਾਣੀ ਹੈ, ਲੱਕੜ ਵੀ ਪੁਰਾਣੀ ਆ, ਉੱਪਰਲੀ ਚਣਾਈ ਫਿਰ ਨਵੀਂ ਹੋ ਗਈ। ਆਹ ਕਿਲ੍ਹੇ ਦਾ ਦਰਬਾਰ ਹਾਲ ਸੀਗਾ, ਛੱਤ ਹੱਲੇ ਵੀ ਹੈਗੀ ਪਰ ਨਵੀਨੀਕਰਨ ਕੀਤਾ, ਪੁਰਾਣੀ ਨਹੀਂ ਲੱਗਦੀ, ਰੰਗ ਰੁੰਗ ਹੋਇਆ ਪਿਆ ਸਾਰਾ। ਉਹ ਸਾਹਮਣੇ ਰਾਜੇ ਦੀ ਕੁਰਸੀ ਡੱਠੀ ਹੈ।
ਹੈ ਕਿੰਨਾ ਸ਼ਾਨਦਾਰ ਵੈਸੇ।
ਸਾਰਾ ਹੀ ਨਵਾਂ ਇਹਨਾਂ ਨੂੰ ਰੀਬਿਲਡ ਕਰਨਾ ਪਿਆ, ਤਾਂ ਕਰਕੇ ਕੋਈ ਪੁਰਾਣੀ ਖਿੱਚ ਵਾਲੀ ਆਈਟਮ ਨਹੀਂ ਹੈਗੀ।
ਇਹ ਤਾਂ ਖਾਲੀ ਹੈ ਸਾਰਾ। ਘੋੜਿਆਂ ਦਾ ਤਬੇਲਾ ਸੀ ਇਹ।
ਅੱਛਾ, ਇੱਥੇ ਉੱਪਰਲੇ ਪਾਸੇ ਬੰਨ ਦਿੱਤੇ ਜਾਂਦੇ ਸੀ।
ਆਹ ਲਿਖਿਆ ਆ।
ਠੀਕ ਹੈ ਜੀ, ਤੇ ਬਸ ਇਹ ਕਿਲ੍ਹੇ 'ਚ ਇੰਨਾ ਹੀ ਸੀ ਜੀ। ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਤੇ ਹੁਣ ਸਾਨੂੰ ਵੀ ਕਾਹਲੀ ਆ, ਚੱਲੇ ਹਾਂ ਵਾਪਸ ਹੋਟਲ, ਸਮਾਨ ਸਮੂਨ ਚੱਕੀਏ ਉੱਥੋਂ ਤੇ ਫਿਰ ਆਪਣੀ ਟ੍ਰੇਨ ਆ। ਤੇ ਅੱਜ ਬੁਖਾਰੇ ਤੋਂ ਆਪਾਂ ਤਾਸ਼ਕੰਦ ਜਾਣਾ।
ਤਾਸ਼ਕੰਦ ਜਾਣਾ ਆ।
ਇੱਥੇ ਪਹੁੰਚੇ ਸੀ ਆਪਾਂ ਬੁਲਟ ਟ੍ਰੇਨ ਤੇ, ਪਰ ਇੱਥੋਂ ਹੁਣ ਸਾਦੀ ਟ੍ਰੇਨ ਤੇ ਜਾਣਾ। ਠੀਕ ਆ ਜੀ, bye bye, keep watching Walk with Turna.